ਸਿਕੰਦਰ ਸਿੰਘ ਵੱਲੋਂ ਜਿਹੜਾ ਹੈਗਾ ਬਲਵੰਤ ਸਿੰਘ ਦੀ ਦੇਹ ਦੇ ਉੱਤੇ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਹੈਗਾ ਝੰਡਾ ਇੱਕ ਸਤਿਕਾਰ ਵਜੋਂ ਭੇਟ ਕੀਤਾ ਗਿਆ ਹੈ। ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਇਹਨਾਂ ਵੱਲੋਂ ਵੀ ਬਲਵੰਤ ਸਿੰਘ ਨੂੰ। ਤੁਹਾਡਾ ਸ਼ੁਭ ਨਾਂ ਕੀ ਹੈ ਜੀ? ਸ਼ੁਭ ਨਾਂ ਕੀ ਹੈ ਤੁਹਾਡਾ?
ਰਾਜਾ ਸਿੰਘ।
ਹਾਂਜੀ,
ਰਾਜਾ ਸਿੰਘ ਪ੍ਰਧਾਨ ਸਿੱਧੂਪੁਰ।
ਰਾਜਾ ਸਿੰਘ ਪ੍ਰਧਾਨ ਹੈਗੇ ਆ BKU Sidhupur ਦੇ, ਉਹਨਾਂ ਵੱਲੋਂ ਵੀ ਬਲਵੰਤ ਸਿੰਘ ਨੂੰ ਇੱਕ ਕਿਸਾਨੀ ਜਿਹੜੀ ਆਪਣੀ ਜਥੇਬੰਦੀ ਦਾ ਝੰਡਾ ਹੈਗਾ ਉਹ ਉਹਨਾਂ ਦੀ ਦੇਹ ਦੇ ਉੱਤੇ ਪਾਇਆ ਗਿਆ। ਮੇਰੇ ਸਾਹਮਣੇ ਇਹ ਸਾਰੇ ਸਤਿਕਾਰਤ ਸ਼ਖਸੀਅਤਾਂ ਪਿੰਡ ਦੀਆਂ ਬਿਰਾਜਮਾਨ ਹੈਗੀਆਂ, ਜਥੇਬੰਦੀਆਂ ਦੇ ਵਿੱਚ ਕੰਮ ਕਰਨ ਵਾਲੇ। ਅਕਸਰ ਬਲਵੰਤ ਸਿੰਘ ਵੀ 12 ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਵੀ ਇਹਨਾਂ ਨੇ ਹਾਜ਼ਰੀ ਲਵਾਈ ਸੀ। ਸਾਰੇ ਪਿੰਡ ਦੇ ਸਾਥ ਇੱਕ ਬੱਸ ਜਿਹੜੀ ਹੈਗੀ ਆ ਉਹ ਲੈ ਕੇ ਗਏ ਸੀਗੇ। ਤੇ ਉਸ ਤੋਂ ਪਹਿਲਾਂ ਵੀ ਜਿਹੜਾ ਸੰਘਰਸ਼ ਚੱਲ ਰਿਹਾ ਹੈਗਾ ਰਾਮਪੁਰਾ ਦੇ ਨੇੜੇ ਕਿਸਾਨਾਂ ਦਾ ਮੁਜ਼ਾਰਿਆਂ ਦੀ ਜਿਹੜੀ ਜ਼ਮੀਨ ਦੀ ਹੱਕ ਦੇ ਵਿੱਚ, ਉਸ ਦਿਨ ਵੀ ਮੇਰੇ ਸਾਥ ਜਿਉਂਦ ਪਿੰਡ ਦੇ ਵਿੱਚ ਇਹ ਬਲਵੰਤ ਸਿੰਘ ਮੇਰੇ ਨਾਲ ਸੀ, ਅਸੀਂ ਕਵਰੇਜ ਕਰਨ ਗਏ ਸੀ। ਇਹ 30 ਤਰੀਕ ਦੀ ਗੱਲ ਹੈਗੀ ਆ। ਉਸ ਦਿਨ ਸਰਦਾਰ ਬੋਗੜ ਸਿੰਘ ਦੀ ਸ਼ਰਧਾਂਜਲੀ ਮਰਹੂਮ ਸੀ ਖੋਖਰ ਪਿੰਡ ਦੇ ਵਿੱਚ। ਖੋਖਰ ਪਿੰਡ ਤੋਂ ਅਸੀਂ ਇੱਕ ਮੇਰੇ ਨਾਲ ਸੁਖਦੇਵ ਸਿੰਘ ਕੈਨੇਡਾ ਕੈਲਗਰੀ ਤੋਂ ਸੀ, ਤੇ ਉਸ ਤੋਂ ਬਾਅਦ ਅਸੀਂ ਜਿਉਂਦ ਗਏ, ਤਕਰੀਬਨ 2 ਘੰਟੇ ਦਾ ਸਮਾਂ ਬਿਤਾਇਆ। ਤੇ ਮੈਂ ਉਹਦੀ ਕਵਰੇਜ ਕਰਨ ਸਮੇਂ ਇਹ ਉਸ ਪੰਡਾਲ ਦੇ ਵਿੱਚ ਪਿੱਛੇ ਬੈਠੇ ਰਹੇ ਸੁਖਦੇਵ ਸਿੰਘ ਔਰ ਬਲਵੰਤ ਸਿੰਘ। ਤੇ ਉਸ ਤੋਂ ਬਾਅਦ 4 ਤਰੀਕ ਨੂੰ ਸਰਜੀਤ ਰਮਾਨੀ ਦੇ ਸ਼ਰਧਾਂਜਲੀ ਪ੍ਰੋਗਰਾਮ ਦੇ ਉੱਤੇ ਵੀ ਬਲਵੰਤ ਨੇ ਹਾਜ਼ਰੀ ਲਵਾਈ ਸੀ। ਤੇ ਆਖਰੀ ਹਾਜ਼ਰੀ ਉਹਨੇ ਜਿਹੜੀ ਮੇਰੇ ਨਾਲ ਵਾਅਦਾ ਵੀ ਕੀਤਾ ਸੀ ਕਿ ਮੈਂ ਬਾਅਦ 'ਚ ਵੱਡੇ ਕਿਸਾਨੀ ਸੰਘਰਸ਼ਾਂ ਦੇ ਸਮੇਂ ਆਪਣੀ ਹਾਜ਼ਰੀ ਲਵਾਉਂਦਾ ਰਹਾਂਗਾ, ਤਾਂ ਖਨੌਰੀ ਬਾਰਡਰ ਵਿਖੇ ਪੰਡਾਲ ਦੇ ਵਿੱਚ ਸਟੇਜ ਦੇ ਸਾਹਮਣੇ ਮੈਂ ਜਦੋਂ ਕਵਰੇਜ ਕਰ ਰਿਹਾ ਸੀ ਤਾਂ ਉੱਥੇ ਉਹਨਾਂ ਨੇ ਪਿੰਡ ਦੇ ਹੋਰ ਨਗਰ ਵਾਸੀਆਂ ਨਾਲ ਹਾਜ਼ਰੀ ਲਵਾਈ। ਤਕਰੀਬਨ ਇੱਕ ਬੱਸ ਭਰ ਕੇ ਉੱਥੇ ਇਹ ਪਹੁੰਚੇ ਸਨ। ਸੋ ਜਿੱਥੇ ਵੀ ਕਿਤੇ ਸੰਘਰਸ਼ ਹੁੰਦਾ ਸੀ, ਮੈਨੂੰ ਪਤਾ ਹੈ ਕਿ 1977 ਦੇ 76, 77, 78 ਦੇ ਵਿੱਚ ਕਿਸੇ ਸਮੇਂ ਇਹ ਇਨਸਾਨ ਸੰਤ ਰਾਮ ਉਦਾਸੀ ਦੇ ਗੀਤ ਵੀ ਗਾਇਆ ਕਰਦਾ ਸੀ।
ਲੰਬਾ ਸਮਾਂ, ਇੱਕ ਵਾਰੀ ਸਵਿਤਰੀ ਬਾਈ ਫੂਲੇ ਦਾ ਪ੍ਰੋਗਰਾਮ ਸੀ ਸੱਦਾ ਸਿੰਘ ਵਾਲੇ, ਉੱਥੇ ਵੀ ਇਹਨੇ ਹਾਜ਼ਰੀ ਲਵਾਈ ਤੇ ਅਕਸਰ ਜਾਣੀ ਖੱਬੇ ਪੱਖੀ ਸੋਚ ਨਾਲ ਲੰਮੇ ਸਮੇਂ ਤੋਂ ਜੁੜਿਆ ਰਿਹਾ। ਤੇ ਇੱਥੇ ਤਕਰੀਬਨ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨੁਮਾਇੰਦਿਆਂ ਦੀ ਹਾਜ਼ਰੀ ਇਹ ਗੱਲ ਦੱਸ ਰਹੀ ਹੈ ਕਿ ਇਸ ਇਨਸਾਨ ਦਾ ਕਿਸਾਨੀ ਮਸਲਿਆਂ ਦੇ ਨਾਲ, ਲੋਕਾਂ ਦੇ ਮਸਲਿਆਂ ਦੇ ਨਾਲ ਇੱਕ ਖਾਸ ਕਿਸਮ ਦਾ ਸਰੋਕਾਰ ਰਿਹਾ ਹੈ। ਮੇਰੇ ਸਾਹਮਣੇ ਹੀ ਜਿਹੜੇ ਹੈਗੇ ਆ ਕਿਸਾਨ ਆਗੂ ਮੌਜੂਦ ਨੇਗੇ ਤੇ ਜਿਨ੍ਹਾਂ ਨੇ ਹੁਣੇ-ਹੁਣੇ ਇਹਨਾਂ ਦੀ ਦੇਹ ਦੇ ਉੱਤੇ ਆਪਣਾ ਜਿਹੜਾ ਪਰਚਮ ਹੈਗਾ ਜਥੇਬੰਦੀ ਦਾ, ਦੋਨੋਂ ਜਥੇਬੰਦੀਆਂ ਵੱਲੋਂ ਪਾਇਆ ਗਿਆ। ਤੇ ਇਸ ਇੰਡੀਕੇਟ ਕਰਦਾ ਹੈ ਕਿ ਕੋਈ ਵੀ ਵਿਅਕਤੀ ਕਿਸਾਨੀ ਜਾਂ ਲੋਕਾਂ ਦੇ ਸੰਘਰਸ਼ਾਂ ਦਾ ਹਿੱਸਾ ਬਣਦਾ ਹੈ ਤਾਂ ਉਹ ਲਾਜ਼ਮੀ ਇਸ ਸਤਿਕਾਰ ਦਾ ਹੱਕਦਾਰ ਹੁੰਦਾ ਹੈ। ਮੈਨੂੰ ਜਦੋਂ ਇਹ ਪਤਾ ਲੱਗਿਆ ਸੀ ਕਿਸਾਨ ਆਗੂਆਂ ਦੇ ਇੱਥੇ ਆਉਣ ਦਾ, ਮੈਨੂੰ ਇਸ ਗੱਲ ਦੀ ਦਿਲੀ ਖੁਸ਼ੀ ਹੋਈ ਸੀ। ਮੈਂ ਧੰਨਵਾਦੀ ਹੈਗਾ ਕਿਸਾਨ ਆਗੂਆਂ ਦਾ ਜਿਨ੍ਹਾਂ ਨੇ ਇਸ ਪਰਿਵਾਰ ਨੂੰ ਇੰਨਾ ਮਾਣ ਦਿੱਤਾ ਹੈਗਾ। ਉਹਨਾਂ ਦੀ ਨਿਮਾਣੀ ਜਿਹੀ ਜਿਹੜੀ ਇਸ ਸੰਘਰਸ਼ ਦੇ ਵਿੱਚ ਹਾਜ਼ਰੀ ਨੂੰ ਰਿਕੋਗਨਾਈਜ਼ ਕਰਦਿਆਂ ਹੋਇਆਂ ਇਸ ਮੌਕੇ ਦੇ ਉੱਤੇ ਉਹ ਉਚੇਚੇ ਤੌਰ 'ਤੇ ਪਹੁੰਚੇ ਨੇ ਤੇ ਮੈਂ ਦਿਲੋਂ ਸਲਾਮ ਕਰਦਾ ਹਾਂ ਇਹਨਾਂ ਕਿਸਾਨ ਆਗੂਆਂ ਨੂੰ ਤੇ ਕਾਮਨਾ ਕਰਦਾ ਹਾਂ ਕਿ ਇਹਨਾਂ ਦੇ ਸੰਘਰਸ਼ ਦੇ ਵਿੱਚ ਇਹਨਾਂ ਨੂੰ ਸਫਲਤਾ ਮਿਲੇਗੀ ਤੇ ਹਮੇਸ਼ਾ ਇਹ ਸੰਘਰਸ਼ ਦਾ ਝੰਡਾ ਇਸੇ ਤਰ੍ਹਾਂ ਬੁਲੰਦ ਕਰਦੇ ਰਹਿਣਗੇ। ਤੇ ਅਜਿਹੇ ਮੌਕਿਆਂ ਦੇ ਉੱਤੇ ਜਿਹੜਾ ਠੀਕ ਹੈ, ਸਾਡੇ ਨੇੜਲੇ ਸਨੇਹੀਆਂ ਦਾ ਸਾਨੂੰ ਦਿਲ ਕਰਦਾ ਹੁੰਦਾ ਕਿ ਅਸੀਂ ਰੋਈਏ, ਲੇਕਿਨ ਰੋਣ ਦੀ ਬਜਾਏ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਜ਼ਿੰਦਗੀ ਇੱਕ ਸੰਘਰਸ਼ ਹੈ ਤੇ ਇਹਨਾਂ ਸੰਘਰਸ਼ਾਂ ਦਾ ਸਾਨੂੰ ਹਿੱਸਾ ਬਣਨਾ ਚਾਹੀਦਾ ਹੈ। ਇਸੇ ਤਰ੍ਹਾਂ ਦੀ ਜਿਹੜੀ ਨਿਰਾਸ਼ਤਾ ਹੈ, ਨਿਰਾਸ਼ਤਾ ਵਾਲੀ ਸਾਡੇ ਗੁੱਸੇ ਨੂੰ, ਸਾਡੇ ਰੋਸ ਨੂੰ ਸਾਨੂੰ ਉਹਨਾਂ ਸੰਘਰਸ਼ਾਂ ਦਾ ਹਿੱਸਾ ਬਣਾਉਣਾ ਚਾਹੀਦਾ ਹੈਗਾ ਤੇ ਇਸੇ ਦੇ ਵਿੱਚ ਹੀ ਜ਼ਿੰਦਗੀ ਹੈ ਜਿਹੜੀ ਉਹ ਚੱਲਦੀ ਹੈ। ਇਹੀ ਜ਼ਿੰਦਗੀ ਹੈ ਜਿਹਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ, ਬਹੁਤ ਸਾਰੀਆਂ ਤਕਲੀਫਾਂ ਲੋਕਾਂ ਨੂੰ ਆਉਂਦੀਆਂ ਨੇ ਤੇ ਉਹਨਾਂ ਉਸ ਕਿਸਮ ਦੇ ਸਮਾਜ ਨੂੰ, ਉਸ ਕਿਸਮ ਦੀਆਂ ਬਿਮਾਰੀਆਂ ਦਾ ਹੱਲ ਨਾ ਕਰਨ ਵਾਲੇ ਸਮਾਜ ਨੂੰ ਬਦਲਣ ਲਈ ਇਹ ਕਿਸਾਨ ਆਗੂ ਸੰਘਰਸ਼ ਦਾ ਤਹੱਈਆ ਕਰਦੇ ਨੇ ਤੇ ਲੋਕਾਂ ਨੂੰ ਹੋਕਾ ਦਿੰਦੇ ਨੇ। ਤਾਂ ਮੈਂ ਇਸ ਮੌਕੇ ਦੇ ਉੱਤੇ ਮਤਲਬ ਜਿਹੜਾ ਹੈਗਾ ਅਪੀਲ ਕਰਦਾ ਹਾਂ ਕਿ ਸਾਰੇ ਲੋਕਾਂ ਨੂੰ ਹੀ ਦੁੱਖ ਦੀ ਘੜੀ ਦੇ ਵਿੱਚ ਵੀ ਸਾਨੂੰ ਹੌਸਲਾ ਰੱਖਣਾ ਚਾਹੀਦਾ, ਸਾਨੂੰ ਇਹਨਾਂ ਸੰਘਰਸ਼ਾਂ ਤੋਂ ਸਿੱਖਣਾ ਚਾਹੀਦਾ ਹੈਗਾ ਤੇ ਇਹ ਜ਼ਿੰਦਗੀ ਹੈ, ਇਹਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਨੇ। ਜਿੰਨੇ ਵੀ ਇੱਥੇ ਮੌਜੂਦ ਹੋਏ ਕਿਸਾਨ ਆਗੂ ਹੈਗੇ ਆ, ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ, ਜਿਹੜੇ ਵੀ ਇਸ ਪਰਿਵਾਰ ਦੇ ਸਨੇਹੀ ਸੀ, ਮੈਂ ਪਰਿਵਾਰ ਵੱਲੋਂ ਸਾਰਿਆਂ ਦਾ ਜਿਹੜਾ ਹੈਗਾ ਸ਼ੁਕਰਗੁਜ਼ਾਰ ਹਾਂ। ਧੰਨਵਾਦ, ਤੁਹਾਡੇ ਆਉਣ ਦੇ ਨਾਲ ਇਸ ਪਰਿਵਾਰ ਨੂੰ ਇਹਦਾ ਦੁੱਖ ਘਟੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਨੇੜਤਾ ਹੈ ਇਹਨਾਂ ਸੰਘਰਸ਼ਾਂ ਦੇ ਨਾਲ ਹੋਰ ਬਣੇਗੀ। ਧੰਨਵਾਦ, ਸ਼ੁਕਰੀਆ।